ਤੋਂ ਪਹਿਲਾਂ ਸਾਰੇ ਨੂੰ ਫਤਿਹ ਬੁਲਾਉਣ ਵਾਲੀ ਗੁਰੂ ਜੀ ਕਾਜ਼ਾ ਸਾਹਿਬ ਹੈ ਗੁਰੂ ਜੀ ਦੀ ਫਤਿਹ ਅੱਜ ਮੈਂ ਤੁਹਾਡੇ ਰੂਬਰੂ ਜੋ ਅੱਜ ਹੀ ਕੁਝ ਸਮਾਂ ਪਹਿਲਾਂ ਮੇਰੇ ਤੇ ਜਿਹੜੇ ਦੋਸ਼ ਲਾਇਏ ਗਏ ਨੇ ਸਸੂਬੀ ਸਿੰਘ ਬਾਦਲ ਜੀ ਦੇ ਕਿ ਨੇੜਲੇ ਸਾਥੀ ਵੱਲੋਂ ਸਿਵਾਏ ਦੋਨੋਂ ਪਰਨੇ ਗਏ ਨੇ ਸੋਦੇ ਮੈਂ ਜਵਾਬ ਦੇਣਾ ਚਾਹੁੰਦਾ ਕਿ ਕਿਉਂ ਗੱਲਾਂ ਹੋ ਰਹੀਆਂ ਨੇ ਕਿਉਂਕਿ ਦੋਸ ਸੰਧਰ ਨੂੰ ਸ਼੍ਰੀ ਕਲਤਖ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਦੇ ਵਿੱਚ ਕਮੇਟੀ ਦੇ ਵਿੱਚ 10 ਦਾ ਨਾਮ ਸੀਗਾ। ਅਧਿਕ ਸਿੱਖਾ ਜਿਹੜਾ ਸੱਚਾ ਸੇ ਕੋਈ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਨਹੀਂ ਜਾ ਸਕਦਾ। ਸੋ ਜੋ ਹੁਕਮਨਾਮਾ ਹੋਇਆ ਆਦੇਸ਼ ਹੋਇਆ ਉਹਦੇ ਤੇ ਅਸੀਂ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਜੀਤੀ ਦੀ ਵਰਤੀ ਦਾ ਕੰਮ ਕੀਤਾ। ਅਤੇ ਸਾਡੀ ਜਿਹੜੀ ਸੇਵਾ ਲੱਗੀ ਸੀ ਸਾਡੀ ਕੋਸ਼ਿਸ਼ ਸੀ ਕਿ ਅਸੀਂ ਸਾਰੇ ਅਕਾਲੀ ਦਲ ਨੂੰ ਇੱਕੀ ਜੋਟ ਕਰੀਏ। ਲੇਕਿਨ ਉਹਨਾਂ ਨੂੰ ਨਹੀਂ ਮਨਜ਼ੂਰ ਸੀ। ਸਤਸੰਗ ਵੀਰ ਸਿੰਘ ਬਾਜ਼ਰ ਅਕਾਫਤਖ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ ਉਹਨਾਂ ਨੇ ਆਪਣੀ ਭਰਤੀ ਕੀਤੀ ਹੁਕਮਨਾਮੇ ਨੂੰ ਨਹੀਂ ਮੰਨਿਆ ਤੇ ਅਸੀਂ ਅੱਜ ਵੀ ਕੋਸ਼ਿਸ਼ ਕਰਦੇ ਰਹੇ ਹਾਂ ਹੁਣ ਤੱਕ ਵੀ ਤੇ 11 ਤੱਕ ਸਾਡੀ ਕੋਸ਼ਿਸ਼ ਹੋਊ ਜੋ ਸਾਨੂੰ ਉਦੇਸ਼ ਹੋਇਆ ਵੀ ਸਾਰੇ ਚੁੰਦੇ ਸਮਿਟੇ ਜਿਹੜਾ ਇਕੱਠੇ ਕਰਨਾ ਅਸੀਂ ਉਹ ਚ ਕਾਮਯਾਬ ਹੋਈਏ ਚਾਹੇ ਨਾ ਹੋਈਏ ਮੇਰਾ ਕੋਈ ਸਵਾਰਥ ਨਹੀਂ ਨਾ ਪਹਿਲਾ ਸੀ ਨਾ ਹੋਣਾ ਪੂਰੀ ਇਮਾਨਦਾਰੀ ਨਾਲ ਅਕਾਫਤਖ ਸਾਹਿਬ ਦੇ ਹੁਕਮ ਨੂੰ ਮੰਨਿਆ ਲੇਕਿਨ ਇਹਨਾਂ ਦੇ ਹੁਕਮ ਨੂੰ ਮੰਨਣ ਦੀ ਬਜਾਏ ਹੁਣ ਮੈਨੂੰ ਬਦਨਾਮ ਕਰਨੀ ਤੁਰਪੇ ਤੂੰ ਦੇਖੋ ਮੈਨੂੰ ਬਦਨਾਮ ਕਰਕੇ ਕੁਝ ਨਹੀਂ ਹੋਣਾ ਗੱਲ ਕਾਲ ਤੱਕ ਸਾਫ਼ ਦੀ ਹੀ ਮੰਨਣੀ ਪੈਣੀ ਆ ਸੋ ਮੈਂ ਗੱਲ ਸ਼ੁਰੂ ਕਰੂੰਗਾ ਹਰ ਗੱਲ ਦਾ ਜਵਾਬ ਦਵਾਂਗੇ ਲੈਂਡ ਪੋਲੀਸੀ ਤੋਂ ਜਿਹੜੀ ਇਹ ਸਰਕਾਰ ਨੇ ਲਿਆਂਦੀ ਆ ਜਿਹਦਾ ਡਟ ਕੇ ਸਾਰੇ ਕਿਸਾਨ ਵਿਰੋਧ ਕਰ ਰਹੇ ਨੇ ਤੇ ਮੇਰੇ ਹਲਕੇ ਦੀ ਵੀ ਬਹੁਤ ਸਾਰਾ ਜ਼ਿਆਦਾ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ ਇਹਦਾ ਇਹਦੇ ਖਿਲਾਫ ਸਪੱਸ਼ਟ ਮੈਂ ਦਿੱਤੀ ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ ਕੱਲ ਵੀ ਧਰਨੇ ਦੇ ਵਿੱਚ ਅਸੀਂ ਹਾਜ਼ਰੀ ਲਾਈ ਆ ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕੋਈ ਵੀ ਐਮ ਐਲ ਏ ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ ਹਾਲਾਂਕਿ ਜ਼ੀਰੋ ਆਵਰ ਨਹੀਂ ਸੀ ਲੇਕਿਨ ਫਿਰ ਵੀ ਮੈਂ ਇੱਥੇ ਬੋਲਿਆ ਕਿਉਂਕਿ ਮੇਰਾ ਫਰਜ਼ ਬਣਦਾ ਸੀਗਾ ਠੀਕ ਹੈ ਮੇਰੀ ਇੱਕ ਸੋਚ ਆ ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ ਨਾ ਮੈਂ ਕਰਨੀ ਆ ਨਾ ਮੈਂ ਕਿਸੇ ਸ਼ਾਂਦੇ ਖਿਲਾਫ ਨਿੱਜੀ ਬੋਲਣਾ ਜਿਹਦੇ ਮੇਰੇ ਖਿਲਾਫ ਜੋ ਬੋਲਣਾ ਪੱਡੀ ਪ੍ਰਚਾਰ ਕਰਨਾ ਕਰੀ ਜਾਓ ਤੇ ਨਾ ਕਿਸੇ ਨੂੰ ਡਰਦੇ ਆ ਨਾ ਕੋ ਡਰਾ ਸਕਦਾ ਵਾ ਨਾ ਕੋ ਪ੍ਰਭਾਵ ਨਾ ਪਰ ਜਿਆਦਾ ਦਰਦੇ ਨਾ ਮੈਂ ਰੈਂਪੂਲਿੰਗ ਪਾਲਸੀ ਦੀ ਗੱਲ ਕਰੂੰ ਸਭ ਤੋਂ ਪਹਿਲਾਂ ਜੇ ਇਸ ਗੱਲ ਕੀਤੀ ਗਈ ਆ ਵੀ ਇੱਕ ਤੋਂ ਮੁਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ ਮੈਂ ਵੀਡੀਓ ਵਿੱਚ ਸੁਣਾ ਦਿੰਦਾ ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਲੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਨੇ ਲੈ ਲਈਆਂ ਗਈਆਂ ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ 70 ਮੁਸਤੀਲ ਦੀ ਤੇ 63 ਮੁਸਤੀਲ ਦੀ ਕੋਈ ਇਹ ਦੋ ਚਲਾਏ ਗਏ ਨੇ ਮੈਂ ਤੁਹਾਨੂੰ ਹੁਣੇ ਸੁਣਾਉਣਾ। ਸਾਹਿਬ ਜੀ ਪਰਸਨ ਕੰਟੀਨਿਉਟੀ ਕਿਉਂ ਤੋੜੀ? ਤੇ ਮੈਨਾਂ ਕਲੋਨੀ ਰੈਜ਼ੀਡੈਂਸ਼ੀਅਲ ਕਲੋਨੀ ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਐ ਇਹ ਅਕਵਾਇਰ ਕਰਨੀ ਸਾਰੀ ਇਹਦਾ ਕਾਰਨਤਾ ਦੱਸ ਦਿਓ ਪੀਏ। ਸੋ ਇਹੜੀ 36 ਆ ਜਿਹੜੀ ਗੱਲ ਕੀਤੀ ਗਈ ਆ ਮਸਤੀਲਾ ਦੋਨਾਂ ਦੀ ਇਹ ਇਹ ਜ਼ਮੀਨਾਂ ਅਪਰੂਵਡ ਕੌਨੀ ਦੇ ਵਿੱਚ ਨੇ ਜਿਹਦੇ ਆ ਲਾਇਸੈਂਸ ਮੇਰੇ ਕੋਲ ਪਏ ਨਹੀਂ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨਹੀਂ ਆ ਲਾਇਸੈਂਸ ਨਹੀਂ ਇਹ ਕੌਨੀ ਦੇ ਇਹਦੇ ਰੇਰਾ ਨੰਬਰ ਵੀ ਆਏ ਆ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਪਾਇਆ ਜਾ ਸਕਦਾ ਇੱਕ ਹੋਰ ਗੱਲ ਕੀਤੀ ਗਈ ਆ ਦੋ ਮਸਤੀਲਾਂ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ ਇਹਦੀਆਂ ਫਰਦਾ ਪਈਆਂ ਨੇ ਆ ਦੇਖ ਬੋਸੀ ਵੀ ਇਹ ਕਿਹੜੀਆਂ ਜ਼ਮੀਨਾਂ ਨੇ ਸਾਰੀਆਂ ਖਰਦਾਂ ਨੇ ਮੇਰੀ ਜ਼ਮੀਨ ਹੈ ਗੀ ਜਿਹੜੀਆਂ ਛੱਡੀਆਂ ਹੋਈਆਂ ਨੇ ਮੇਰੀਆਂ ਜ਼ਮੀਨਾਂ ਨੇ ਦੇਖੋ ਆ ਸਾਰੀਆਂ ਖਰਦਾਂ 71 71 ਮਸਤੀਲ ਦਾ ਨੰਬਰ ਨੇ ਸਾਰੇ ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ ਨਵਜੀਤ ਸਿੰਘ ਪੁੱਤਰ ਨਵਿੰਦਰ ਸਿੰਘ ਕਰਨਜੀਤ ਕੌਰ ਪਤਨੀ ਨਵਿੰਦਰ ਸਿੰਘ ਉਹਨਾਂ ਦੇ ਮਸਤੀਲ ਹੈਗੀ ਆ ਇਹ 71 ਦੇ ਨੰਬਰ ਨੇ ਤੇ 4 5 6 7 ਜੋ ਵੀ ਇਹ ਲਾਏਗੇ ਜੋ ਵੀ ਆਹ ਆਹ ਨਰ ਜਮੀਨ ਆ ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ 71 ਦੇ ਨੇ 15 16 17 ਇਹਦੀ ਮਾਲਕਾ ਭਲਵਿੰਦਰ ਸਿੰਘ ਉਹ ਭਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਇਹ ਸਾਰੇ 71 ਦੇ ਨੇ ਤੇ ਉਸ ਤੋਂ ਬਾਅਦ ਆ ਜੋ ਮਸਤੀਲ ਅਗਲੀ ਜਿਹੜੀ ਆ ਗਈ 8 ਨੰਬਰ ਉਹ ਵੀ ਜਿਹੜੀ ਜਿਹੜੀ ਮਾਲਕੀ ਆ ਉਹ ਸਾਡੀ ਨਹੀਂ ਹੈਗੀ ਜਿਹੜਾ ਜਾ ਕੇ ਮੀਡੀਆ ਜਿੱਥੇ ਮਰਜੀ ਜਾ ਕੇ ਉਹਦੀ ਪੜਤਾਲ ਕਰ ਸਕਦਾ ਵਾ ਮਤਲਬ ਇਹਦੇ ਬਾਰੇ ਮੈਂ ਕਲੀਅਰ ਕਰ ਦਿਆਂ 77 ਤੇ ਦੂਜੀ ਮਸਤੀਲ ਆ ਹੁਣ ਜਿਹੜੀ ਲੈਂਡ ਪੁਲੀਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਨੀ ਪਿੰਡ ਦੇ ਵਿੱਚ ਸਭ ਤੋਂ ਵੱਧ ਜਮੀਨ ਮੇਰੀ ਆਈ ਆ ਤਕਰੀਬਨ 70 ਏਕੜ ਲੈਂਡ ਇਹਦੇ ਵਿਚਾਰੀ ਆ ਬੀਰਨੀ ਪਿੰਡ ਦੇ ਵਿੱਚ 13 ਏਕੜ ਜ਼ਮੀਨ ਮੇਰੇ ਦਾਖੇ ਪਿੰਡ ਦੇ ਵਿਚਾਰੀ ਆ ਤੇ 69 ਗਿਲੇ ਜਿਹੜੀ ਕੈਲਪੋ ਦੇ ਵਿਚਾਰੀ ਆ ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੁਲੀਸ ਸੀ ਦੇ ਵਿੱਚ ਇਕੱਲੀ ਵੇਈ ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਫਾਇਦਾ ਲੱਲਿਆ। ਸੋ ਇਹਦੇ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇਕ ਲਿਸੈਂਸ ਸਪਲਾਈ ਹੋਇਆ ਸੀ ਆ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ ਉਹ ਲਿਸੈਂਸ ਸਪਲਾਈ ਹੋਇਆ 58 58.3 ਏਕੜ ਦਾ। 9.5 ਨੂੰ ਪ্লাই ਹੋਦਾ ਉਸ ਤੋਂ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਹੁੰਦਾ ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਨਸਲ ਕਰ ਦਿੱਤਾ ਆ ਉਹਦੀ ਕੈਨਸਲ ਦੀ ਰਿਪੋਰਟ ਆ ਨੰਤਾ ਪਾਰਟਸ ਦੇ ਨਾਮ ਤੇ ਸੀਗਾ ਇਹ ਕਿ ਪ੍ਰੋਪੋਜ਼ਡ ਕੋਲ ਨਹੀਂ ਫਿਕਸਪ ਕੀਤੀ ਜਾਣ ਵਾਲੀਆਂ ਅਰਬਨ ਸਟੇਟਾ ਦੇ ਜ਼ੋਨ ਨੰਬਰ 2 ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ 58.58 ਗਿਲੇ ਜ਼ਮੀਨ ਦੇ ਸੀ ਜਿਹੜੇ ਜਿਹੜਾ ਇਹਦਾ ਬਿਲਕੁਲ ਹੁਣ ਇਹ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ ਸੋ ਆ ਇਹਦਾ ਨਕਸ਼ਾ ਸੀਗਾ ਸਾਰਾ ਇਹ ਇਹ ਕੈਨਸਲ ਕਰ ਦਿੱਤੀ ਗਈ ਆ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ ਤੇ ਇਹਦੇ ਨੰਬਰ ਸਾਰੇ ਜਿਹੜੇ ਆ ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ ਇਹ ਸਾਰੇ ਮੇਰੇ ਨੰਬਰ ਜ਼ਮੀਨ ਦੇ ਆਏ ਹੋਏ ਨੇ ਅਰੇ ਅਰੇ ਖਰਾਈ ਦੇ ਵਿੱਚ ਨੇ ਸਾਰੇ ਇਹ ਮੇਰੀ ਜ਼ਮੀਨ ਦੇ ਨੰਬਰ ਨੇ ਸੋ ਕਹਿੰਦ ਭਾਗ ਕੀ ਕੈਮਰੇ ਤੇ ਬਹਿ ਕੇ ਜੋ ਮਰਜ਼ੀ ਝੂਠ ਤਪਣ ਬੋਲੀ ਜਾਓ ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਹੈਗਾ ਅਖੀਰ ਸੱਚ ਦੀ ਜਿੱਤ ਹੋਣੀ ਆ ਸੋ ਸਭ ਤੋਂ ਵੱਧ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਦਾ ਮੈਸ ਕਰਕੇ ਨਹੀਂ ਹੁਣ ਤੱਕ ਬੋਲਿਆ ਵੀ ਇਹ ਲੰਗਾ ਕਹਿੰਦੇ ਆਪ ਦੀ ਜ਼ਮੀਨ ਕਰਕੇ ਰੌਲਾ ਪੋਲਾ ਪਤਾ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਇੱਕ ਆਮ ਕਿਸਾਨ ਦੀ ਜ਼ਮੀਨ ਮਜਣੀ ਚਾਹੀਦੀ ਆ ਨਾਲੇ ਜਿਹੜੀਆਂ ਜ਼ਮੀਨਾਂ ਨੇ ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ ਜਿਹੜੀ ਅਸੀਂ 2004 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ ਇੱਥੇ ਮੇਰੇ ਕੋਲ ਰਿਸ਼ਤੀਆਂ ਪਈਆਂ ਨੇ 2002 2003 4 ਦੀ ਜਿਹੜੀ ਜ਼ਮੀਨ ਦਿੱਤੀ ਹੋਈ ਆ ਰਿਸ਼ਤੀਆਂ ਪਈਆਂ ਨੇ ਦੇ ਕੋਈ ਅੱਜ ਦੀ ਇਹ ਗੱਲ ਦੀ ਹੋਈ 8 ਤੋਂ 80 ਤੋਂ ਜ਼ਮੀਨਾਂ ਵੇਚ ਕੇ ਅਸੀਂ ਇਹ ਜ਼ਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ ਕਿਉਂਕਿ ਸਾਰੀ ਜ਼ਮੀਨ ਸਾਡੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਵਾਲੀ ਦੀ ਸੋ ਉਹਦੇ ਚੋਂ ਅੱਗੇ ਜਿਹੜੀਆਂ ਜ਼ਮੀਨਾਂ ਲਈਆਂ ਨੇ ਠੀਕ ਆ ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਾਂ ਹਰੇਕ ਜ਼ਮੀਨਦਾਰ ਨੂੰ ਅੱਗੇ ਜ਼ਮੀਨ ਵੀ ਲੈ ਕੇ ਦੰਨੇ ਆ ਉਹਦਾ ਘਰ ਵੀ ਬਣਾ ਕੇ ਦੰਨੇ ਆ ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਹਨੇ ਇੱਕ ਵੇਚਿਆ ਉਹਦੇ 8 ਤੋਂ 10 ਕਿੱਤੇ ਵਣ ਜਾਣ ਤੇ ਤੁਸੀਂ ਕਿਸੇ ਵੀ ਜ਼ਿੰਮੇਵਾਰ ਨੂੰ ਮਿਲਦੇ ਹੋ ਆ ਕੇ ਕਿ ਉਹਨਾਂ ਨੇ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਕੀਤੀ ਗਈ ਹੈ ਸੋ ਹੁਣ ਗੱਲ ਅਨੰਤਾਂ ਇੰਕਲੇਅਰ ਦੀ ਜਿਹੜੀ ਗੱਲ ਕਰ ਰਹੇ ਆ ਇਹ ਪਾਲਿਸੀ ਆਈ ਕਾਂਗਰਸ ਵਲੇ ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੀਆਂ ਉਹਦੇ ਮੁਤਾਬਕ ਕੋਣ ਕਹਿੰਦਾ 2015 ਦੇ ਵਿੱਚ ਕਿਹਾ ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ ਉਹ ਅਸੀਂ ਉਸ ਟਾਈਮ ਜਦੋਂ ਇਹ ਡਿਸੈਂਸ ਮਿਲਿਆ ਉਦੋਂ ਮੈਂ ਸਰਕਾਰ ਦੇ ਖਿਲਾਫ ਕਾਂਗਰਸ ਸਰਕਾਰ ਦੇ ਨਾਲ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ ਤੇ ਇਹ ਕਾਂਗਰਸ ਦਾ ਜਿਹੜਾ ਸੀਐਮ ਦਾ ਓਐਸਡੀ ਮੇਰੇ ਖਿਲਾਫ ਚੋਣ ਲੜਿਆ ਸੀਗਾ ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਸੈਂਸ ਦੇ ਸਕਦੀ ਹੈ ਸਰਕਾਰ ਨੂੰ ਹਰ ਚੀਜ਼ ਵੈਰੀਫਾਈ ਹੋਈ ਆ ਰਿਪੋਰਟਾਂ ਹੋਈਆਂ ਨੇ ਅਸਟਾਮਾ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ ਇਹ ਕਹਿੰਦੇ ਨੇ ਵੀ ਅਸਟਾਮਾ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆ ਇਹ ਦੇਖੋ ਹਰ ਚੀਜ਼ ਵੈਰੀਫਾਈ ਹੋਈ ਹੋਈ ਆ ਇੱਕ ਨਹੀਂ ਫਰੀਕ ਸਰਕਾਰ ਨੇ ਕੀਤੀ ਆ ਸੋ ਇਹਦੇ ਤੇ ਜਿਹੜੇ ਦੋਸ਼ ਬਾਅਦ ਬਾਅਦ ਜਿਹੜੇ ਲਾਏ ਜਾ ਰਹੇ ਨੇ ਗੱਲ ਇੱਥੇ ਕੀਤੀ ਗਈ ਆ ਜਿਹੜੀ Google ਦੀ Google ਦੋ ਦੋ ਤਿੰਨ ਤਿੰਨ ਸਾਲ ਕਿਹੜੀ ਜਿਹਾ ਅਪਡੇਟ ਨਹੀਂ ਹੁੰਦੀ ਸਭ ਤੋਂ ਜੋ ਮੰਗਿਆ ਉਸ ਦਿਨ ਗਲਾੜਾ ਨੇ ਗਲਾੜਾ ਦੇ ਤਕਰੀਬਨ ਹਰ ਨਾ ਡਿਪਾਰਟਮੈਂਟ ਦੇ ਅਫੀਸਰ ਇਹਨਾਂ ਦੇ ਐਸਡੀ ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਵਾ ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਠੇ ਨੇ ਕਿੱਤੇ ਵੀ ਜੇ ਕੋਈ ਇਹ ਜਿਹੜੀ ਇਨਕੁਆਰੀ ਕਰਨ ਨਾ ਪੰਜਾਬ ਸਰਕਾਰ ਤੋਂ ਕੀ ਚਾਹੇ ਸੀਬੀ ਤੋਂ ਵੀ ਵਾਰੀ ਕਰਵਾ ਲੈਣੇ। ਉਹ ਇਸ ਲਈ ਇਹ ਸਭ ਜਿਹੜੇ ਝੂਠੇ ਦੋ ਜਿਹੜੇ ਵਾਰ-ਵਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ ਹੁਣ ਵੀ ਕਰ ਰਹੇ ਹਾਂ ਤੇ ਹੌਣੇ ਸਮੇਂ ਵਿੱਚ ਵੀ ਕਰਾਂਗੇ। ਅਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹ ਪਾਲਿਸੀ ਵਾਪਸ ਲਵੇ। ਕਿਉਂਕਿ ਪਹਿਲਾਂ ਵੀ ਜਿਹੜੀ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਸੀ ਉਹਦਾ ਬੜਾ ਡਟ ਕੇ ਜਿਹੜਾ ਵਿਰੋਧ ਹੋਇਆ ਕਿਸਾਨਾਂ ਵੱਲੋਂ ਕੀਤਾ ਗਿਆ ਤੇ ਹਰ ਵਰਗ ਨੇ ਬੜਾ ਸਾਥ ਦਿੱਤਾ ਅਤੇ ਹੁਣ ਵੀ ਜਿਹੜਾ ਮਾਹੌਲ ਬਣ ਰਿਹਾ ਸਰਕਾਰ ਦੇ ਖਿਲਾਫ ਤੇ ਉਹ ਸਾਰੇ ਕਿਸਾਨ ਜਿਹੜੇ ਕੋਈ ਵੀ ਕਿਸਾਨ ਜ਼ਮੀਂਦਾਰ ਨੂੰ ਤਿਆਰ ਨਹੀਂ ਸੋ ਇਸ ਲਈ ਅਸੀਂ ਡਟ ਕੇ ਇਸ ਪਾਲਿਸੀ ਦੇ ਖਿਲਾਫ ਆ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਅਤੇ ਡਟ ਕੇ ਅਸੀਂ ਸਾਥ ਦੇਵਾਂਗੇ ਹਰ ਮੁੱਦੇ ਤੇ ਕਿਸੇ ਵੀ ਮੁੱਦੇ ਤੇ ਇਹ ਨੂੰ ਸਕਦਾ ਕਿ ਮੈਂ ਉਥੇ ਬੋਲਿਆ ਨਾ ਮੰਦ ਸੰਸਦਭਾ ਦੇ ਵਿੱਚ ਚਾਹੇ ਕਿਸਾਨਾਂ ਦਾ ਮੁੱਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਵਪਾਰੀਆਂ ਦਾ ਹੋਵੇ ਸੋ ਡਟ ਕੇ ਅਸੀਂ ਹਰ ਮੁੱਦੇ ਤੇ ਸਰਕਾਰ ਦੀ ਜਿੱਥੇ ਵੀ ਕਮੀ ਹੈਗੀ ਆ ਜਾਂ ਜਿੱਥੇ ਵੀ ਤਕੇ ਹੋ ਰਹੇ ਆ ਡਟ ਕੇ ਅਸੀਂ ਉਹਦੀ ਆਵਾਜ਼ ਅਸੀਂ بلند ਕੀਤੀ ਆ ਤੇ ਆਉਣ ਵਾਲੇ ਸਮੇਂ ਚ ਵੀ ਕਰਦੇ ਰਹਿਾਂਗੇ ਅਤੇ ਹਲਕੇ ਦੇ ਲੋਕ ਨੇ ਜਿਹੜੇ ਕਿਉਂਕਿ ਜਿਨ੍ਹਾਂ ਨੇ ਮੈਨੂੰ ਤਿੰਨ ਵਾਰ ਤੋਂ ਚੁਣਿਆ ਉਹ ਕਿਉਂ ਚੁਣਿਆ ਤਨਵਾਰ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਹਮੇਸ਼ਾ ਹੀ ਕਦੇ ਲੋਕਾਂ ਨੇ ਕਦੇ ਧੋਖਾ ਨਹੀਂ ਕੀਤਾ ਸਰਕਾਰਾਂ ਰਹੀਆਂ ਜੇ ਸਰਕਾਰ ਦੇ ਵਿੱਚ ਕਦੇ ਕੋਈ ਫਾਇਦਾ ਲਿਆ ਇਹ ਤਾਂ ਹੁਣ ਜਿਹੜੇ ਇਹ ਸਾਡੇ ਵਿਰੋਧੀ ਨੇ ਜਿਹੜੇ ਮੇਰੀ ਪਾਰਟੀ ਦੇ ਨੇ ਦੱਸਦੇ ਨੇ ਤੁਹਾਡੀ ਸਰਕਾਰਾਂ ਰਹੀ ਜਾਂਦੇ ਕਿ ਅਸੀਂ ਤੁਹਾਡੇ ਤੋਂ ਸਰਕਾਰ ਬਾਰੇ ਕਿਹੜੇ ਬੈਨੀਫਿਟ ਲਏ ਨੇ ਸੋ ਆਪਣੇ ਜੇਬ ਦੇ ਵਿੱਚੋਂ ਖਰਚਾ ਕਰਕੇ ਲੋਕਾਂ ਦੀ ਸੇਵਾ ਕੀਤੀ ਜਾਂ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਾਂਗੇ ਅਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਅਤੇ ਜੋ ਸਾਡੀ ਸੇਵਾ ਲੱਗੀ ਹੈ ਸ੍ਰੀ ਕਾਫਤਖ ਸਾਹਿਬ ਨੂੰ ਮਾਫੀ ਰਿਹਾ ਗੱਲ ਦੱਸਣਾ ਵੀ ਇਹਨਾਂ ਨੂੰ ਪ੍ਰੇਖਾ ਜਿਹੜੀ ਗੱਲ ਕਰਦੇ ਸਾਨੂੰ ਕਿਸੇ ਅਹੁਦੇ ਦਾ ਲਾਲਚ ਆ ਤੇ ਜੇ ਅਹੁਦੇ ਦਾ ਲਾਲਚ ਹੁੰਦਾ ਜਾਂ ਸਰਕਾਰਾਂ ਤੋਂ ਦਰਦੇ ਹੁੰਦੇ ਫਿਰ ਤਾਂ ਜਦੋਂ ਮਰਜ਼ੀ ਪਾਰਟੀ ਬਦਲ ਲੈਂਦੇ ਸੋ ਇਸ ਲਈ ਆਪਦੇ ਜਿਹੜੇ ਹਸੂਲਾਂ ਤੇ ਖੜੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਖੜੇ ਰਾਵਾਂਗੇ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਸੋ ਆਉਣ ਵਾਲੇ ਸਮੇਂ ਜਿੱਥੇ ਵੀ ਲੋੜ ਪਈ ਇਹ ਸਾਰੇ ਡਾਕੂਮੈਂਟ ਸਾਰਾ ਕੁਝ ਮੇਰੇ ਕੋਲੇ ਪਿਆ ਵਾ ਤੇ ਜੇ ਮੀਡੀਆ ਨੂੰ ਲੋੜ ਪਈ ਸੀ ਉਹਨਾਂ ਨੂੰ ਵੀ ਮਈਆ ਕਰਾਵਾਂਗੇ ਤੇ ਜਿਹਨੇ ਜਿੱਥੇ ਜਿਹੜੀ ਗੱਲ ਦੀ ਪੜਤਾਲ ਕਰਨੀ ਕਰ ਸਕਦਾ ਤੇ ਜਿਹੜੀ ਵੀ ਕਾਰਵਾਈ ਇਹ ਕੋ ਕਾਨੂੰਨ ਨੇ ਕਿਤੇ ਵੀ ਅਸੀਂ ਕੋ ਕਾਨੂੰਨ ਤੋੜਿਆ ਜਾਂ ਗਲਤ ਕੀਤਾ ਤਾਂ ਉੱਤੇ ਜਿਹੜੀ ਵੀ ਕਾਰਵਾਈ ਆ ਉਹ ਕਰਜ ਸਾਨੂੰ ਸਰਕਾਰ ਕਰੇ ਸਾਨੂੰ ਕੋਈ ਘਬਰਾਹਟ ਨਹੀਂ ਅੱਜ। ਸੋ ਇਸ ਲਈ ਮੈਂ ਗੱਲ ਫੇਰ ਤੁਹਾਡੇ ਧਿਆਨ 'ਚ ਲਾਉਣਾ ਚਾਹੁੰਦਾ ਕਿ ਝੂਠਾ ਭੰਡੀ ਪ੍ਰਚਾਰ ਆ ਸਿਰਫ ਕਿ ਅਸੀਂ ਸਹੀ ਸੱਚ ਨੂੰ ਸੱਚ ਨਾ ਕਹੀਏ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਸਚਾਈ ਨਾਲ ਖੜਾਂਗੇ ਤੇ ਪੰਥ ਦੀ ਚੜ੍ਹਦੀ ਕਲਾ ਲਈ ਜਿੰਨਾ ਵੀ ਹੋ ਸਕੇਗਾ ਬਰਤਬਰਤੇ ਕੰਮ ਕਰਦੇ ਰਾਵਾਂਗੇ। ਸੋ ਇਸ ਲਈ ਸਾਰੇ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।